ਰੱਬ ਨੇ ਸਿਰਜੀ ਮਾਂ ਦੀ ਮੂਰਤ ਪਾਕ ਮੁਹੱਬਤ ਵਰਗੀ, ਸਰਵਣ ਦੀ ਮਾਂ ਅੰਨੀ ਸੜ ਕੇ ਨਾਲ ਪੁੱਤਰ ਦੇ ਮਰ ਗਈ।
ਓਏ ਇਹੋ ਜਿਹੀਆਂ ਹਜ਼ਾਰਾਂ ਮਾਵਾਂ ਪੁੱਤਰ ਲੱਭੂ ਟਾਵਾਂ, ਮਮਤਾ ਦੀ ਮੂਰਤ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਰੱਬ ਨੇ ਸਿਰਜੀ ਮਾਂ ਦੀ ਮੂਰਤ ਪਾਕ ਮੁਹੱਬਤ ਵਰਗੀ, ਸਰਵਣ ਦੀ ਮਾਂ ਅੰਨੀ ਸੜ ਕੇ ਨਾਲ ਪੁੱਤਰ ਦੇ ਮਰ ਗਈ।
ਓਏ ਇਹੋ ਜਿਹੀਆਂ ਹਜ਼ਾਰਾਂ ਮਾਵਾਂ ਪੁੱਤਰ ਲੱਭੂ ਟਾਵਾਂ, ਮਮਤਾ ਦੀ ਮੂਰਤ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਜੀ ਜੋਗੀ ਬਣ ਮਨ ਸ਼ਾਂਤ ਨ ਹੋਇਆ, ਲੰਮੇ ਅਰਸੇ ਬੀਤੇ, ਮਮਤਾ ਮਾਰੀ ਮਾਂ ਇੱਛਰਾਂ ਦੇ ਮੁੜ ਜਦ ਦਰਸ਼ਨ ਕੀਤੇ।
ਓ ਪੂਰਨ ਨੇ ਪਰਮੇਸ਼ਰ ਡਿੱਠਾ ਮਾਂ ਦੇ ਰੂਪ ਚ ਸਾਵਾਂ, ਮਮਤਾ ਦੀ ਮੂਰਤ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਜੀ ਭੁੱਲ ਭੁਲੇਖੇ ਜਰਾ ਕੁ ਠੇਡਾ ਜੇ ਪੁੱਤਰ ਨੂੰ ਵੱਜੇ, ਮੂੰਹ ਦੀ ਬੁਰਕੀ ਛੱਡ ਵਿਚਾਲੇ ਫੌਰਨ ਉਧਰ ਭੱਜੇ।
ਓਏ ਪਹਿਲਾ ਲਫ਼ਜ਼ ਜ਼ਬਾਨੋਂ ਨਿਕਲੇ, ਹਾਏ ਹਾਏ ਮੈਂ ਮਰ ਜਾਵਾਂ, ਮਮਤਾ ਦੀ ਮੂਰਤ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਜੀ ਬੱਚੇ ਦੀ ਆਈ ਮਰ ਜਾਣਾ ਮਾਂ ਲਈ ਗੱਲ ਮਾਮੂਲੀ, ਪਾਲਣ ਪੋਸ਼ਣ ਦੀ ਨਾ ਕੀਮਤ ਅੰਮੜੀ ਕਿਸੇ ਵਸੂਲੀ।
ਓ ਛਲ ਜੀਵਾਂ ਤੋਂ ਕਦੇ ਕਰਾਇਆ ਮੰਗਿਆ ਨਹੀਂ ਦਰਿਆਵਾਂ, ਮਮਤਾ ਦੀ ਮੂਰਤ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਇਹ ਵੇਖਣ ਨੂੰ ਪੱਥਰ ਦਿਲ ਹੋਵੇ, ਵੇਖਣ ਨੂੰ ਪੱਥਰ ਦਿਲ ਹੋਵੇ, ਹੱਦੋਂ ਬਹੁਤੀ ਖਰਵੀ, ਮਮਤਾ ਦੇ ਦੀਵੇ ਵਿੱਚ ਬਾਲੇ ਫਿਰ ਵੀ ਆਪਣੀ ਚਰਬੀ।
ਓਏ ਆਈ ਬਾਲ ਦੀ ਝੋਲੀ ਪਾਵਣਾ, ਸਿਰ ਤੇ ਲੈਣ ਬੁਲਾਵਾ, ਮਮਤਾ ਦੀ ਮੂਰਤ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਜੀ ਮਾਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ, ਘੂਰਾਂ ਮਾਣਕ ਮੋਤੀ, ਥੱਪੜ ਹੁੰਦੇ ਮੱਖਣ ਪੇੜੇ, ਝਿੜਕਾਂ ਜੀਵਨ ਜੋਤੀ।
ਓਏ ਅੰਦਰੋਂ ਹੁੰਦੀਆਂ ਖੰਡ ਪਤਾਸੇ, ਬਾਹਰੋਂ ਮਿਰਚਾਂ ਪਾਵਾਂ, ਮਮਤਾ ਦੀ ਮੂਰਤ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਜੀ ਦੂਰੋਂ ਪਰ ਪਰ ਲਿਆਵਣ ਚੁੰਝਾਂ, ਚੋਗਾ ਬਾਲ ਪਰਿੰਦੇ, ਡਿੱਗ ਪਵੇ ਜੇ ਬੋਟ ਆਲਣਿਓ ਫਿਰਨ ਘੇਰੀਆਂ ਦਿੰਦੇ।